ਲਗਭਗ ਬਾਰਾਂ ਸੌ ਦੇ ਲਗਭਗ ਇਹ ਘਰ ਹੈ ਜੀ ਇਹਦੇ ਬਣੇ ਹੋਏ। ਸਾਢੇ ਤਿੰਨ ਤੋਂ ਚਾਰ ਹਜ਼ਾਰ ਪੰਛੀ ਇਹਨਾਂ ਦੇ ਵਿੱਚ ਬੜੇ ਆਰਾਮ ਨਾਲ ਰਹਿ ਸਕਦੇ ਆ ਜੀ। ਗਰਮੀ ਦੇ ਵਿੱਚ ਇਹਦਾ ਜਿਹੜਾ ਟੈਂਪਰੇਚਰ ਆ ਘੱਟ ਰਹੇਗਾ, ਸਰਦੀ ਦੇ ਵਿੱਚ ਜਿਹੜਾ ਠੰਡ ਦਾ ਟੈਂਪਰੇਚਰ ਆ ਉਹ ਵੀ ਕੰਟਰੋਲ ਰਹੇਗਾ। ਪੰਜ ਚਾਰ ਡਿਗਰੀ ਟੈਂਪਰੇਚਰ ਇਹ ਕੰਟਰੋਲ ਕਰਦੇ ਆ ਜਿਹੜੇ ਘਰ ਬਣੇ ਹੋਏ ਆ।
मूक प्राणी हैं, उनका पहले ख्याल रखो। अपने लिए तो हम लोग सभी जी लेते हैं, मूक प्राणी अपने कष्ट को, अपने दर्द को, अपनी ज़रूरत को बता नहीं सकते।
ਅਸੀਂ ਉਜੈਨ ਗਏ, ਉੱਥੇ ਦੇਖਿਆ, ਪਤਾ ਲਿੱਤਾ। ਮੋਰਵੀ ਤੋਂ ਬੰਦੇ ਸੀ ਜਿਨ੍ਹਾਂ ਨੇ ਇਹਨੂੰ ਬਣਾਇਆ ਸੀ, ਫਿਰ ਉਹਨਾਂ ਨਾਲ ਕੰਟੈਕਟ ਕੀਤਾ। ਮੋਰਵੀ ਗਿਆ ਮੈਂ ਉਦੋਂ ਬਾਅਦ, ਮੋਰਵੀ ਵਾਲੇ ਬੰਦੇ ਇੱਥੇ ਆ ਕੇ ਉਹਨਾਂ ਨੇ ਸਾਰਾ ਕੁਝ ਚੈੱਕ ਕੀਤਾ।
ਤੇ ਸੋਚ ਕਿੱਦਾਂ ਆਈ ਤੁਹਾਨੂੰ?
ਸੋ ਜੀ, ਜੀਵ ਸੇਵਾ ਜਿਹੜਾ ਹੈਗਾ ਸਾਡੇ ਜੈਨ ਧਰਮ ਦੇ ਵਿੱਚ ਇੱਕ ਇਹਦੀ ਖਾਸ ਮਹੱਤਤਾ ਹੈ।
ਦੇਖੋ, ਆਦਮੀਆਂ ਲਈ ਤਾਂ ਸਾਰੀ ਦੁਨੀਆ ਬਹੁਤ ਕੁਝ ਕਰ ਰਹੀ ਹੈ, ਕੋਈ ਹਸਪੀਟਲ ਖੋਲ ਰਹੀ ਹੈ, ਕੋਈ ਮੈਡੀਕਲ ਦਾ ਕਰ ਰਹੀ, ਕੋਈ ਐਜੂਕੇਸ਼ਨ ਦਾ। ਪੰਛੀਆਂ ਬਾਰੇ ਕਦੀ ਨਹੀਂ ਸੀ ਸੋਚ ਬਣਾਈ, ਇਹਨਾਂ ਨੇ ਸੋਚ ਬਣਾਈ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ ਤੁਹਾਨੂੰ ਅੱਜ ਅਜਿਹੀ ਥਾਂ ਤੇ ਲੈ ਕੇ ਆਇਆ ਵਾਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕੈਮਰਾ ਪਰਸਨ ਨੂੰ ਕਵਾਂਗਾ ਇੱਕ ਵਾਰੀ ਤਸਵੀਰਾਂ ਦਿਖਾ ਦੇਣ। ਇਹ ਉਹ ਪੰਛੀ ਧਾਮ ਹੈ ਜਿੱਥੇ ਜਿਹੜੇ ਪੰਛੀ, ਜਿਹੜੇ ਸਪੀਸੀਜ਼ ਲੁਪਤ ਹੁੰਦੇ ਜਾ ਰਹੇ ਨੇ, ਉਹਨਾਂ ਦੀ ਸਾਂਭ ਸੰਭਾਲ ਦੇ ਲਈ ਬਹੁਤ ਵੱਡਾ ਜਿਹੜਾ ਇਹ ਇੱਕ ਨੇਕ ਉਪਰਾਲਾ ਕੀਤਾ ਗਿਆ ਹੈ। ਇਹ ਨਿੱਕੇ ਨਿੱਕੇ ਘਰ ਉਹਨਾਂ ਪੰਛੀਆਂ ਵਾਸਤੇ ਨੇ ਜੋ ਉਡਾਰੀਆਂ ਤਾਂ ਮਾਰਦੇ ਨੇ ਆਸਮਾਨ ਦੇ ਵਿੱਚ, ਪਰ ਉਹਨਾਂ ਨੂੰ ਆਲ੍ਹਣੇ ਜਿਹੜੇ ਆ ਨਹੀਂ ਮਿਲ ਰਹੇ। ਰੁੱਖ ਜਿਹੜੇ ਆ ਕੱਟ ਹੁੰਦੇ ਜਾ ਰਹੇ ਨੇ, ਪਰ ਉਹਨਾਂ ਨੂੰ ਥਾਂ ਨਹੀਂ ਲੱਭਦੀ। ਪਰ ਇੱਕ ਨੇਕ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਿੱਕੇ ਨਿੱਕੇ ਘਰ ਨੇ ਜਿਨ੍ਹਾਂ ਦੇ ਵਿੱਚ ਉਹ ਪੰਛੀ ਰਹਿੰਦੇ ਨੇ ਤੇ ਇਸ ਨੇਕ ਉਪਰਾਲੇ ਦੇ ਪਿੱਛੇ ਜੋ ਸ਼ਖਸ ਨੇ ਉਹ ਵੀ ਸਾਡੇ ਨਾਲ ਨੇ। ਜੈ ਜਿਨੇਂਦਰ ਸਰ।
ਜੈ ਜਿਨੇਂਦਰ ਜੀ।
ਇਹ ਸੋਚ ਕਿੱਦਾਂ ਆਈ ਸਰ? ਕਿਉਂਕਿ ਜਿੱਦਾਂ ਜਿੱਦਾਂ ਟੈਕਨੋਲੋਜੀ ਵੱਧ ਰਹੀ ਹੈ, ਅ, ਜਿਹੜੇ ਸਪੀਸੀਜ਼ ਨੇ ਉਹ ਵੀ ਲੁਪਤ ਹੁੰਦੇ ਜਾ ਰਹੇ ਨੇ, ਤੇ ਸੋਚ ਕਿੱਦਾਂ ਆਈ ਤੁਹਾਨੂੰ?
ਸੋ ਜੀ, ਜੀਵ ਸੇਵਾ ਜਿਹੜਾ ਹੈਗਾ ਸਾਡੇ ਜੈਨ ਧਰਮ ਦੇ ਵਿੱਚ ਇੱਕ ਇਹਦੀ ਖਾਸ ਮਹੱਤਤਾ ਹੈ। ਜੀਵ ਸੇਵਾ ਦੇ ਉੱਤੇ ਸਾਡੇ ਮਦਰ ਫਾਦਰ ਦਾ ਜਿਹੜਾ ਸੀਗਾ ਨਾ ਫੋਕਸ ਬਹੁਤ ਜ਼ਿਆਦਾ ਸੀਗਾ। ਉਹਨਾਂ ਦੀ ਪ੍ਰੇਰਨਾ ਸੀਗੀ, ਉਹਨਾਂ ਦੇ ਪ੍ਰੇਰਨਾ ਦੇ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਇਹ ਜਿਹੜਾ ਪ੍ਰੋਜੈਕਟ ਹੈ ਇਹ ਐਮਪੀ ਦੇ ਵਿੱਚ ਦੇਖ ਕੇ ਉਦੋਂ ਬਾਅਦ ਇਹਨੂੰ ਅਸੀਂ ਸ਼ੁਰੂ ਕੀਤਾ ਸੀਗਾ ਜੀ। ਇੱਕ ਅਖਬਾਰ ਦੇ ਵਿੱਚ ਸਾਡੇ ਆਰਕੀਟੈਕਟ ਨੂੰ, ਜਿਹੜਾ ਮੇਰੇ ਨਾਲ ਵੀ ਜਾਂਦਾ ਰਿਹਾ ਪ੍ਰੋਜੈਕਟ ਦੇਖਣ ਲਈ, ਉਹਨੇ ਅਖਬਾਰ ਦੇ ਵਿੱਚ ਇੱਕ ਟਾਵਰ ਦੀ ਫੋਟੋ ਦੇਖੀ ਤੇ ਉਹਨੇ ਟਾਵਰ ਦੀ ਫੋਟੋ ਦੇਖ ਕੇ ਮੈਨੂੰ WhatsApp ਤੇ ਕੀਤੀ। ਉਹ ਇੰਦੌਰ ਦੀ ਉਜੈਨ ਦੀ ਫੋਟੋ ਸੀਗੀ। ਉਹ ਫੋਟੋ ਨੂੰ ਜਦੋਂ ਦੇਖਿਆ, ਫਿਰ ਉਹਦੀ ਖੋਜਬੀਨ ਜਾਰੀ ਕਰਕੇ ਉਜੈਨ ਤੱਕ ਕੰਟੈਕਟ ਕੀਤਾ, ਪਤਾ ਲਿੱਤਾ ਵੀ ਕਿੱਥੇ ਹੈ ਉਜੈਨ, ਜਿੱਥੇ ਜਿਸ ਮੰਦਿਰ 'ਚ ਬਣਿਆ ਸੀ। ਫਿਰ ਉਦੋਂ ਬਾਅਦ ਸਾਡਾ ਪ੍ਰੋਗਰਾਮ ਕੁਝ ਸਾਥੀਆਂ ਦੇ ਨਾਲ ਬਣ ਗਿਆ ਜਾਣ ਦਾ। ਅਸੀਂ ਉਜੈਨ ਗਏ, ਉੱਥੇ ਦੇਖਿਆ, ਪਤਾ ਲਿੱਤਾ। ਮੋਰਵੀ ਤੋਂ ਬੰਦੇ ਸੀ ਜਿਨ੍ਹਾਂ ਨੇ ਇਹਨੂੰ ਬਣਾਇਆ ਸੀ, ਫਿਰ ਉਹਨਾਂ ਨਾਲ ਕੰਟੈਕਟ ਕੀਤਾ। ਮੋਰਵੀ ਗਿਆ ਮੈਂ ਉਦੋਂ ਬਾਅਦ, ਮੋਰਵੀ ਵਾਲੇ ਬੰਦੇ ਇੱਥੇ ਆ ਕੇ ਉਹਨਾਂ ਨੇ ਸਾਰਾ ਕੁਝ ਚੈੱਕ ਕੀਤਾ ਤੇ ਉਦੋਂ ਬਾਅਦ ਇਹ ਜਿਹੜਾ ਪ੍ਰੋਜੈਕਟ ਸੀ ਅਸੀਂ ਇਹ ਸ਼ੁਰੂ ਕੀਤਾ।
ਜੀ, ਤਕਰੀਬਨ ਅ, ਇਸ ਸਟਰਕਚਰ ਦੇ ਵਿੱਚ ਕਿੰਨੇ ਕੁ ਨਿੱਕੇ ਨਿੱਕੇ ਘਰ ਨੇ ਜਿਨ੍ਹਾਂ ਦੇ ਵਿੱਚ ਉਹ ਪੰਛੀ ਰਹਿੰਦੇ ਨੇ?
ਲਗਭਗ ਬਾਰਾਂ ਸੌ ਦੇ ਲਗਭਗ ਇਹ ਘਰ ਹੈ ਜੀ ਇਹਦੇ ਬਣੇ ਹੋਏ।
ਜੀ
ਸਾਢੇ ਤਿੰਨ ਤੋਂ ਚਾਰ ਹਜ਼ਾਰ ਪੰਛੀ ਇਹਨਾਂ ਦੇ ਵਿੱਚ ਬੜੇ ਆਰਾਮ ਨਾਲ ਰਹਿ ਸਕਦੇ ਆ ਜੀ, ਜਿਨ੍ਹਾਂ ਦਾ ਐਨ ਗਰਮੀ ਦੇ ਵਿੱਚ ਇਹਦਾ ਜਿਹੜਾ ਟੈਂਪਰੇਚਰ ਆ ਘੱਟ ਰਹੇਗਾ, ਸਰਦੀ ਦੇ ਵਿੱਚ ਜਿਹੜਾ ਠੰਡ ਦਾ ਟੈਂਪਰੇਚਰ ਆ ਉਹ ਵੀ ਕੰਟਰੋਲ ਰਹੇਗਾ। ਪੰਜ ਚਾਰ ਡਿਗਰੀ ਟੈਂਪਰੇਚਰ ਇਹ ਕੰਟਰੋਲ ਕਰਦੇ ਆ ਜਿਹੜੇ ਘਰ ਬਣੇ ਹੋਏ ਆ।
ਜੀ।
ਔਰ ਮੀਂਹ ਬਰਸਾਤ ਕੋਈ ਵੀ ਹੈ ਤਾਂ ਉਹਨਾਂ ਲਈ, ਪੰਛੀਆਂ ਦੇ ਲਈ ਕਿ ਸੇਫ ਉਹਨਾਂ ਦੇ ਫਲੈਟ ਬਣੇ ਹੋਏ ਆ।
ਜੀ।
ਇਹ ਜਿਹੜਾ ਪ੍ਰੋਜੈਕਟ ਹੈ ਨਾਰਦਰਨ ਇੰਡੀਆ ਦੇ ਵਿੱਚ ਇਹ ਐਸਾ ਪਹਿਲਾ ਪ੍ਰੋਜੈਕਟ ਹੈ ਜਿਹਦੇ ਵਿੱਚ ਪੰਛੀ ਧਾਮ, ਪੰਛੀ ਹਸਪੀਟਲ ਔਰ ਪੰਛੀਆਂ ਦਾ ਸਾਰਾ ਦਿਨ ਦਾਣਾ ਉਪਲਬਧ ਹੁੰਦਾ ਹੈ।
ਜੀ। ਜੈਨ ਸਾਹਿਬ, ਜਿੱਦਾਂ ਜਿੱਦਾਂ ਸਮਾਂ ਬਦਲ ਰਿਹਾ ਹੈ ਨਾ, ਜਿਵੇਂ ਜਿਵੇਂ ਟੈਕਨੋਲੋਜੀ ਵੱਧ ਰਹੀ ਹੈ, ਉਹਦੇ ਨਾਲ ਜਿਹੜੀ ਰੇਡੀਏਸ਼ਨ ਹੁੰਦੀ ਹੈ ਇਹਨਾਂ ਜਿਹੜੇ ਬੇਜ਼ੁਬਾਨ ਪੰਛੀ ਨੇ ਉਹਨਾਂ ਦੇ ਲਈ ਕਾਫੀ ਹਾਨੀਕਾਰਕ ਹੈ ਹਾਨੀਕਾਰਕ ਹੈ। ਤੇ ਜਿਸ ਤਰੀਕੇ ਇਹ ਬਹੁਤ ਵੱਡਾ ਨੇਕ ਉਪਰਾਲਾ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੇ ਵੱਲੋਂ ਕੀਤਾ ਗਿਆ ਹੈ ਤੇ ਨਿਰੰਤਰ ਸੇਵਾ ਜਾਰੀ ਹੈ।
ਜਿਹੜੀ ਤੁਸੀਂ ਗੱਲ ਕੀਤੀ ਹੈਗੀ ਰੇਡੀਏਸ਼ਨ ਦੀ, ਜਿਹੜੀ ਗੱਲ ਕੀਤੀ ਹੈਗੀ ਆ, ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਆ, ਲੇਕਿਨ ਤੁਸੀਂ ਦੇਖੋਗੇ ਜੇ ਆਸ-ਪਾਸ ਇੱਥੇ ਇਲਾਕੇ ਦੀ ਤੁਸੀਂ ਨਿਗਾਹ ਮਾਰੋਗੇ, ਸ਼ਾਇਦ ਤੁਹਾਨੂੰ ਕੋਈ ਟਾਵਰ ਨਹੀਂ ਨਜ਼ਰ ਆਏਗਾ, ਹੈ ਨਾ। ਪਰਮਾਤਮਾ ਕਈ ਵਾਰੀ ਨਾ ਇਹਨਾਂ ਦੀ ਵਿਵਸਥਾ ਉਹ ਕਰ ਰਿਹਾ ਹੈ ਨਾ, ਆਪਾਂ ਇੱਕ ਮਾਧਿਅਮ ਹੈਗੇ ਆ, ਹੈ ਨਾ। ਤਾਂ ਆਪਾਂ ਕਹੀਏ ਆਪਾਂ ਕਿੱਥੇ ਹੈਗਾ, ਐਸਾ ਕੁਝ ਨਹੀਂ ਹੈਗਾ ਵੀ ਆਪਾਂ ਆਪਾਂ ਕੁਝ ਕਰ ਲਿਆ ਹੈਗਾ ਵਾ, ਹੈ ਨਾ। ਲੇਕਿਨ ਲੇਕਿਨ ਸਾਡੇ ਜਿਹੜੇ ਸਮਾਜ ਦੇ ਦਾਨਵੀਰ ਹੈਗੇ ਹੈ ਨਾ, ਅਸੀਂ ਉਹਨਾਂ ਨੂੰ ਦਾਨਵੀਰ ਕਰਨ ਕਹਿੰਦੇ ਹੈ ਨਾ, ਜਿਹੜੇ ਸਾਡੇ ਆਸ-ਪਾਸ ਕੁਝ ਮੈਂਬਰ ਇਸ ਟਾਈਮ ਖੜੇ ਹੈਗੇ ਆ, ਇਹਨਾਂ ਦੇ ਮਨ ਦੇ ਵਿੱਚ ਵੀ ਉਸ ਪਰਮਾਤਮਾ ਨੇ ਆਵਾਜ਼ ਪਾਈ। ਐਸੇ ਲੋਕ ਹਜ਼ਾਰਾਂ ਨਹੀਂ, ਲੱਖਾਂ ਕਰੋੜਾਂ ਲੋਕ ਨੇ ਜਿਹੜੇ ਕਿ ਇੱਥੇ ਨਹੀਂ ਕੁਝ ਕਰ ਪਾਏ, ਲੇਕਿਨ ਕੁਝ ਲੋਕ ਹੀ ਪਰਮਾਤਮਾ ਨੇ ਚੁਣੇ, ਹੈ ਨਾ। ਦੁਨੀਆ 'ਚ ਹਮੇਸ਼ਾ ਹੀ ਜਿਹੜੇ ਕੋਈ ਚੰਗੇ ਕੰਮਾਂ ਦੀ ਜਦੋਂ ਕੋਈ ਲਿਸਟ ਬਣਦੀ ਹੈ, ਉਹਦੇ ਵਿੱਚ ਬਹੁਤ ਥੋੜ੍ਹੇ ਲੋਕ ਹੁੰਦੇ ਨੇ ਸਰ।
ਨਾਂ ਵੀ ਦਿੱਤਾ ਗਿਆ ਬੜਾ ਸੋਹਣਾ ਜਿਹਾ, ਪੰਛੀ ਧਾਮ ਜੀ, ਜਿੱਥੇ ਧਾਮ ਦੇ ਵਿੱਚ ਲੋਕ ਪਹੁੰਚਦੇ ਨੇ, ਰੱਬ ਨੂੰ ਧਿਆਉਂਦੇ ਨੇ ਆਪਣੇ ਆਪਣੇ ਇਸ਼ਟ ਨੂੰ। ਬੜਾ ਸੋਹਣਾ ਜਿਹਾ ਨਾਂ ਦਿੱਤਾ ਗਿਆ ਹੈ।
देखो जी, प्रभु कहते हैं कि जो मूक प्राणी हैं उनका पहले ख्याल रखो। अपने लिए तो हम लोग सभी जी लेते हैं, मूक प्राणी अपने कष्ट को, अपने दर्द को, अपनी ज़रूरत को बता नहीं सकते और उनको समझने वाले राकेश कहते सूर्य ये सबको जीवन देता है, ऐसे ही इनके मन में ये प्रभु ने इनको निश्चित किया है, क्योंकि सब सेवा भी सबके हाथ में नहीं दी जाती, जो कर सकते हैं उन्हीं को दी जाती है और जो साथ में धन से तन से साथ में लगे हैं उनको साधुवाद है, क्योंकि सभी अपने अपने बच्चों का ख्याल रखते हैं। लेकिन ये मूक प्राणी जो हैं, पक्षी हैं, लोग घरों में कहीं कहीं जाकर डालते हैं। ये वो जगह है जहाँ हज़ारों पक्षी आते हैं, लाखों आते हैं और ये उनके लिए एक आश्रय स्थल है और किसी को आश्रय देना, अन्नदान देना सर्वोपरि धर्म है। और महावीर स्वामी ने भी यही कहा है कि परोपकार सर्वोपरि धर्म।
ਜੀ। ਜੈਨ ਸਾਹਿਬ, ਹਸਪੀਟਲ ਵੀ ਹੈ ਪੰਛੀ ਧਾਮ ਦੇ ਨਾਲ ਨਾਲ ਹਸਪੀਟਲ ਵਿੱਚ ਲਾਇਆ, ਕਿਸ ਤਰੀਕੇ ਦੇ ਨਾਲ ਸੇਵਾ ਨਿਰੰਤਰ ਜਾਰੀ ਹੈ ਇੱਥੇ?
ਕਈ ਸਾਡੇ ਕੋਲ ਇੱਥੇ ਕਾਫੀ ਇੰਜਰਡ ਪੰਛੀ ਤਕਰੀਬਨ ਡੇਲੀ ਆਉਂਦੇ ਆ ਔਰ ਬਹੁਤ ਅੱਛੀ ਤਰ੍ਹਾਂ ਉਹਨਾਂ ਦਾ ਅਸੀਂ ਜਿਹੜਾ ਆਪਣੇ ਤਰਫੋਂ ਹੈ ਵਧੀਆ ਤੋਂ ਵਧੀਆ ਸਾਡੀ ਕੋਸ਼ਿਸ਼ ਹੈ।
ਜੀ।
ਜਿਵੇਂ ਆਪਾਂ ਆਪਣੇ ਲਈ ਕਹਿੰਦੇ ਵੀ ਵਧੀਆ ਇਲਾਜ ਹੋਵੇ, ਤਾਂ ਸਾਡੀ ਵੀ ਕੋਸ਼ਿਸ਼ ਹੈ ਉਹਨਾਂ ਦਾ ਵੀ ਇਲਾਜ ਵਧੀਆ ਤੋਂ ਵਧੀਆ ਹੋਵੇ। ਜਿਵੇਂ ਜਿਵੇਂ ਪੰਛੀ ਠੀਕ ਹੁੰਦੇ ਜਾਂਦੇ ਆ ਤਾਂ ਅਸੀਂ ਉਹਨਾਂ ਨੂੰ ਆਜ਼ਾਦ ਕਰ ਦਿੰਦੇ ਆ। ਪਿੱਛੇ ਵੀ ਕਾਫੀ ਪੰਛੀ ਅਸੀਂ ਛੱਡੇ ਆ, ਔਰ ਲੋਕ ਆਉਂਦੇ ਆ ਰਸਤੇ ਦੇ ਵਿੱਚ ਵੀ ਕਈ ਵਾਰੀ ਸਾਨੂੰ ਪੰਛੀ ਮਿਲ ਜਾਂਦੇ, ਉਹ ਵੀ ਅਸੀਂ ਚੱਕ ਕੇ ਇੱਥੇ ਲੈ ਕੇ ਆਉਂਦੇ ਹਾਂ। ਪਿੱਛੇ ਸੱਠ ਸੱਤਰ ਪੰਛੀ ਕਿਸੇ ਨੇ ਇਕੱਠੇ ਹੀ ਪੰਖ ਕੱਟ ਕੇ ਛੱਡੇ ਸਿੱਟੇ ਹੋਏ ਸੀਗੇ, ਉਹ ਫਿਰ ਸਾਡਾ ਬੰਦਾ ਗਿਆ ਉੱਥੋਂ ਚੱਕ ਕੇ ਲੈ ਕੇ ਆਇਆ, ਉਹਨਾਂ ਨੂੰ ਕਾਫੀ ਤੋਂ ਹੱਦ ਤੱਕ ਠੀਕ ਕਰਕੇ ਉਹਦੇ ਵਿੱਚੋਂ ਕਾਫੀ ਪੰਛੀ ਉੱਡ ਗਏ।
ਲੋਕਾਂ ਦੇ ਦਿਲਾਂ ਦੇ ਵਿੱਚ ਇੰਨੀ ਕਰੂਰਤਾ ਵੀ ਹੈ?
ਬਿਲਕੁਲ ਜੀ, ਹਰ ਤਰ੍ਹਾਂ ਦੀ ਹੈ ਦੁਨੀਆ। ਦੁਨੀਆ ਆਪਾਂ ਕਹਿੰਦੇ ਪੰਜ ਉਂਗਲਾਂ ਇੱਕ ਬਰਾਬਰ ਨਹੀਂ ਜੀ। ਦੁਨੀਆ ਦੇ ਵਿੱਚ ਮਾੜੇ ਤੋਂ ਮਾੜਾ ਇਨਸਾਨ ਵੀ ਹੈ ਅਤੇ ਵਧੀਆ ਤੋਂ ਵਧੀਆ ਇਨਸਾਨ ਵੀ ਹੈ। ਹਰ ਇੱਕ ਦੀ ਆਪਣੀ ਆਪਣੀ ਸੋਚ ਹੈ। ਸਾਡੀ ਜਿਹੜੀ ਸੋਚ ਹੈ, ਸਾਡੇ ਸਾਥੀਆਂ ਦੀ ਸੋਚ ਹੈ, ਜੀਵ ਦਇਆ ਜੀਵ ਸੇਵਾ ਸਰਵੋਪਰ ਹੈ। ਅਸੀਂ ਇਹਨੂੰ ਲੈ ਕੇ ਚੱਲਦੇ ਹਾਂ। ਆਪਣੇ ਲਈ ਅਸੀਂ ਸਭ ਕੁਝ ਕਰਦੇ ਹਾਂ, ਪਰ ਇਹਨਾਂ ਲਈ ਵੀ ਜਿਹੜਾ ਅਸੀਂ ਥੋੜ੍ਹਾ ਬਹੁਤਾ ਸੋਚਦੇ ਹਾਂ, ਉਹ ਇਹੀ ਸੋਚਦੇ ਹਾਂ ਵੀ ਬੈਸਟ ਤੋਂ ਬੈਸਟ ਇਹਨਾਂ ਲਈ ਵੀ ਅਸੀਂ ਕਰੀਏ।
ਅ, ਕਿੰਨੇ ਕੁ ਡਾਕਟਰਾਂ ਦੀ ਟੀਮ ਹੈ ਜਿਹੜਾ ਇਹਨਾਂ ਪੰਛੀਆਂ ਦਾ ਇਲਾਜ ਕਰਦੀ ਹੈ?
ਇੱਕ ਡਾਕਟਰ ਦਾ ਜੀ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਸਵੇਰੇ ਸਾਢੇ ਸੱਤ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਸੱਤ ਵਜੇ ਤੱਕ ਹਮੇਸ਼ਾ ਹੀ ਰਹਿੰਦਾ। ਅਦਰਵਾਈਜ਼ ਲੋੜ ਹੋਵੇ ਤਾਂ ਇੱਕ ਡਾਕਟਰ ਹੋਰ ਵੀ ਸਾਡਾ ਰੱਖਿਆ ਐਮਰਜੈਂਸੀ ਦੇ ਵਿੱਚ, ਤਾਂ ਉਹਨਾਂ ਨੂੰ ਵੀ ਅਸੀਂ ਬੁਲਾ ਲੈਂਦੇ ਹਾਂ।
ਤੇ ਅ, ਜਿਹੜੇ ਲੁਧਿਆਣਾ ਸ਼ਹਿਰ ਦੇ ਵਿੱਚ ਜਾਂ ਦੂਰੋਂ ਅ, ਕਈ ਲੋਕ ਵੀ ਇੱਥੇ ਪੰਛੀਆਂ ਲੈ ਕੇ ਆਉਂਦੇ ਨੇ, ਜਿਹੜੇ ਬਿਮਾਰ ਨੇ, ਸੜਕਾਂ ਦੇ ਉੱਤੇ ਮਿਲਦੇ ਨੇ ਉਹਨਾਂ ਨੂੰ?
ਬਿਲਕੁਲ ਜੀ, ਪੰਛੀ ਬਹੁਤ ਦੱਸ ਰਿਹਾ, ਰੋਜ਼ ਡੇਲੀ ਪੰਛੀ ਸਾਡੇ ਕੋਲ ਆਉਂਦੇ, ਲੋਕ ਛੱਡ ਕੇ ਹੀ ਜਾਂਦੇ ਆ। ਔਰ ਆਉਣ ਵਾਲੇ ਟਾਈਮ 'ਚ ਸਾਡਾ ਟੂਲ ਫ੍ਰੀ ਨੰਬਰ ਅਸੀਂ ਚਲਾਵਾਂਗੇ, ਜਿਹਦੇ ਉੱਤੇ ਪੰਛੀ ਕਿਤੇ ਵੀ ਸ਼ਹਿਰ ਦੇ ਵਿੱਚ ਹੋਵੇ ਤਾਂ ਅਸੀਂ ਵੀ ਉਹਨੂੰ ਪਿਕ ਵੀ ਕਰਾਂਗੇ। ਹੌਲੀ ਹੌਲੀ ਸਾਡੀ ਜਿਹੜੀ ਸੰਸਥਾ ਅੱਗੇ ਨਾਲੋਂ ਕਾਫੀ ਸਟੇਬਲ ਹੋਈ ਹੈ। ਜਿਵੇਂ ਜਿਵੇਂ ਇਹਨੂੰ ਸਟੇਬਿਲਿਟੀ ਮਿਲਦੀ ਜਾਊ, ਸਭ ਦਾ ਸਾਥ ਮਿਲਦਾ ਜਾ ਰਿਹਾ, ਤੇ ਸਾਡੀ ਇਹੀ ਆ ਵੀ ਅਸੀਂ ਇਹਨੂੰ ਹੋਰ ਵਧੀਆ ਤੋਂ ਵਧੀਆ ਜਿਹੜਾ ਕੰਮ ਹੈ ਉਹ ਅਸੀਂ ਇਹਦੇ ਵਿੱਚ ਕਰੀਏ। ਜਿਹੜਾ ਵੀ ਕਿਤੇ ਸਾਨੂੰ ਕਾਲ ਕਰੇ, ਅਸੀਂ ਪੰਛੀ ਉੱਥੋਂ ਪਿਕ ਕਰੀਏ।
ਅ, ਜੈਨ ਸਾਹਿਬ, ਸਮਾਜ ਦੇ ਵਿੱਚ ਨਾ ਕਈ ਅਜਿਹੇ ਨੌਜਵਾਨ ਨੇ ਅ, ਨੌਜਵਾਨ ਵੀ ਨੇ ਜੋ ਜੁੜਨਾ ਚਾਹੁੰਦੇ ਨੇ, ਸੇਵਾ ਦਾ ਭਾਵ ਜ਼ਰੂਰ ਹੈ ਪਰ ਉਹਨਾਂ ਨੂੰ ਰਸਤਾ ਨਹੀਂ ਪਤਾ ਕਿ ਕਿਸ ਪਾਸੇ ਜਾਈਏ। ਜੇਕਰ ਉਹ ਨੌਜਵਾਨ ਵੀ ਜੁੜਨਾ ਚਾਹੁੰਦੇ ਨੇ, ਵਲੰਟੀਅਰਸ਼ਿਪ ਕਰਨਾ ਚਾਹੁੰਦੇ ਨੇ, ਉਹ ਵੀ ਸੰਸਥਾ ਦੇ ਨਾਲ ਜੁੜ ਸਕਦੇ ਨੇ?
ਬਿਲਕੁਲ ਜੀ, ਸਾਡੀ ਸੰਸਥਾ ਕੋਈ ਜੈਨ ਸਮਾਜ ਦੀ ਸੰਸਥਾ ਨਹੀਂ, ਇਹ ਜਨ ਜਨ ਦੀ ਸੰਸਥਾ। ਇਹਦੇ ਵਿੱਚ ਸਾਡੇ ਕੋਲ ਹਰ ਤਰ੍ਹਾਂ ਦੇ ਮੈਂਬਰ ਹੈ, ਹਰ ਸਿੱਖ ਧਰਮ ਦੇ ਵੀ ਹੈ, ਸਿੰਗਲਾ ਵੀ ਹੈ, ਗੁਪਤਾ ਵੀ ਹੈ। ਇਹਦੇ ਵਿੱਚ ਕੋਈ ਵੀ ਹੈ, ਕੋਈ ਵੀ ਕਿਸੇ ਤਰ੍ਹਾਂ ਵੀ ਸਾਡੇ ਨਾਲ ਜੁੜਨਾ ਚਾਹਵੇ ਤਾਂ ਸਾਡੀ ਸੰਸਥਾ ਨਾਲ ਜੁੜ ਸਕਦਾ। ਇਹ ਨਹੀਂ ਵੀ ਇਕੱਲਾ ਪੈਸੇ ਦੇ ਨਾਲ ਹੀ ਜੁੜ ਸਕਦਾ, ਕੋਈ ਤਨ ਨਾਲ, ਕੋਈ ਮਨ ਨਾਲ, ਕੋਈ ਤਨ ਨਾਲ, ਹਰ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਸੇਵਾ ਕਰਨੀ ਚਾਹਵੇ ਆ ਕੇ ਇੱਥੇ ਕਰ ਸਕਦਾ। ਬੜੇ ਬੰਦੇ ਆਉਂਦੇ ਜਿਹੜੇ ਸਵੇਰੇ ਇੱਥੇ ਆ ਕੇ ਸੇਵਾ ਕਰਦੇ ਆ, ਬਾਊ ਜੀ ਸਾਡੇ ਕੋਲ ਡੇਲੀ ਆਉਂਦੇ, ਮੇਰੇ ਨਾਲ ਸਵੇਰੇ ਇੱਕ ਅੱਧਾ ਪੌਣਾ ਘੰਟਾ ਡੇਲੀ ਲਾ ਕੇ ਜਾਂਦੇ, ਇਹ ਵੀ ਆਉਂਦੇ ਸਾਡੇ ਕੋਲ। ਇਹ ਹਰ ਤਰ੍ਹਾਂ ਦੇ ਇੱਥੇ ਖੁੱਲ੍ਹਾ ਦਰਬਾਰ ਹੈ ਜੀ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਦਾਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਵੇਲੇ ਅਵੇਲੇਬਲ ਹੈ ਇੱਥੇ। ਜਿਹੜੀ ਰਿਕੁਆਇਰਮੈਂਟ ਆ ਪੰਛੀਆਂ ਨੂੰ, ਉਹੀ ਦਾਣਾ ਇੱਥੇ ਮਿਲਣਾ। ਸਾਫ਼ ਕਰਕੇ ਧੋ ਕੇ ਅਸੀਂ ਐਨ ਵਧੀਆ ਦਾਣਾ ਉਹਨਾਂ ਨੂੰ ਦੇਣਾ। ਕਿਸੇ ਚੀਜ਼ ਵੱਲੋਂ ਸਾਡੀ ਕੋਸ਼ਿਸ਼ ਇਹ ਹੈ ਵੀ ਉਹਨਾਂ ਨੂੰ ਗਲਤ ਨਾ ਦਿੱਤੀ ਜਾਵੇ।
ਜੀ। ਅ, ਹੁਣ ਥੋੜ੍ਹੇ ਦਿਨਾਂ ਦੇ ਵਿੱਚ ਕਈ ਤਿਉਹਾਰ ਅਜਿਹੇ ਮਨਾਏ ਜਾਣੇ ਹਨ ਜਿਨ੍ਹਾਂ ਦੇ ਵਿੱਚ ਲੋਕ ਕਾਈਟ ਵਗੈਰਾ ਫਲਾਈ ਕਰਦੇ ਨੇ, ਗੁੱਡੇ ਗੁੱਡੀਆਂ ਉਡਾਉਂਦੇ ਨੇ ਅਤੇ ਤਾਰਾਂ ਦੇ ਨਾਲ ਕਾਈ ਕਈ ਵਾਰ ਇਹਨਾਂ ਪਕਸ਼ੀਆਂ ਦੇ ਜਿਹੜੇ ਨੇ ਪਰ ਕਤਰੇ ਜਾਂਦੇ ਨੇ ਅਤੇ ਕਾਫੀ ਉਹਨਾਂ ਨੂੰ ਨੁਕਸਾਨ ਪਹੁੰਚਦਾ ਹੈ। ਅਤੇ ਕੀ ਕੁਛ ਤਸਵੀਰਾਂ ਤੁਸੀਂ ਇੱਥੇ ਆ ਕੇ ਫੀਲ ਕਰਦੇ ਹੋ ਜਦ ਦੇਖਦੇ ਹੋ ਇੰਨਾ ਕੁ ਸੋਹਣਾ ਜਿਹੜਾ ਉਪਰਾਲਾ ਕੀਤਾ ਗਿਆ ਜੈਨ ਸਾਹਿਬ ਦੇ ਵੱਲੋਂ?
ਇਹ ਇੱਥੇ ਬੈਨ ਲੱਗਣਾ ਚਾਹੀਦਾ ਜਿਹੜੀ ਆਪਣਾ ਹੈ ਨਾ ਡੋਰ ਵਗੈਰਾ ਜਿਹੜਾ ਹੈ, ਇੱਥੇ ਬੈਨ ਲੱਗਣਾ ਚਾਹੀਦਾ ਤਾਂ ਕਿ ਪੰਛੀਆਂ ਵਗੈਰਾ ਨੂੰ ਕੋਈ ਦਿੱਕਤ ਨਾ ਆਵੇ।
ਤੁਸੀਂ ਆਪ ਇੱਥੇ ਪਹੁੰਚ ਕੇ ਕੀ ਫੀਲ ਕਰ ਰਹੇ ਹੋ?
ਦੇਖੋ, ਮੈਂ ਵੀ ਇਸ ਸੰਸਥਾ ਦੇ ਨਾਲ ਜੁੜਿਆ ਹੋਇਆ। ਇੰਨੇ ਭਲੇ ਦਾ ਕੰਮ, ਬਹੁਤ ਹੀ ਘੱਟ ਲੋਕਾਂ ਦੀ ਇੱਦਾਂ ਦੀ ਸੋਚ ਬਣਦੀ ਔਰ ਇੰਨੀ ਹਿੰਮਤ, ਜੇ ਸੋਚ ਵੀ ਬਣਦੀ ਉਹ ਦਿਮਾਗ 'ਚ ਰਹਿੰਦੀ ਹੈ, ਜ਼ਮੀਨ 'ਤੇ ਨਹੀਂ ਆ ਪਾਉਂਦੀ। ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹਨੂੰ ਕਾਰਿਆ ਰੂਪ ਦੇ ਕੇ ਅੱਜ ਆਪਾਂ ਸਾਹਮਣੇ ਦੇਖ ਰਹੇ ਹਾਂ। ਦੇਖੋ, ਆਦਮੀਆਂ ਲਈ ਤਾਂ ਸਾਰੀ ਦੁਨੀਆ ਬਹੁਤ ਕੁਝ ਕਰ ਰਹੀ ਹੈ, ਕੋਈ ਹਸਪੀਟਲ ਖੋਲ੍ਹ ਰਹੀ ਹੈ, ਕੋਈ ਮੈਡੀਕਲ ਦਾ ਕਰ ਰਹੀ, ਕੋਈ ਐਜੂਕੇਸ਼ਨ ਦਾ। ਪੰਛੀਆਂ ਬਾਰੇ ਕਦੀ ਨਹੀਂ ਸੀ ਸੋਚ ਬਣਾਈ, ਇਹਨਾਂ ਨੇ ਸੋਚ ਬਣਾਈ ਹੈ। ਸਾਰੇ ਇਹਨਾਂ ਦੇ ਸਹਿਯੋਗੀਆਂ ਦਾ ਵੀ ਮੈਂ ਧੰਨਵਾਦ ਕਰਨਾ ਚਾਹੁੰਦਾ ਔਰ ਸਭ ਤੋਂ ਵੱਧ ਇਹਨਾਂ ਦਾ, ਕਿਉਂਕਿ ਇਹਨਾਂ ਨੇ ਇਸ ਚੀਜ਼ ਨੂੰ ਪੂਰੀ ਜ਼ਿੰਮੇਵਾਰੀ ਦੇ ਨਾਲ ਨਿਭਾ ਰਹੇ ਹੈ।
ਪੰਛੀ ਧਾਮ ਦੀਆਂ ਤਸਵੀਰਾਂ ਦਿਖਾ ਰਹੇ ਹੈ। ਇਹ ਹਸਪੀਟਲ ਦਾ ਏਰੀਆ ਹੈ ਜਿੱਥੇ ਉਹਨਾਂ ਪੰਛੀਆਂ ਦੇ ਜਿਹੜੇ ਆ ਟ੍ਰੀਟਮੈਂਟ ਕੀਤੇ ਜਾਂਦੇ ਨੇ, ਜਿਹੜੇ ਸੁਤੰਤਰ ਆਜ਼ਾਦੀ ਦੇ ਨਾਲ ਆਸਮਾਨ ਦੇ ਵਿੱਚ ਉੱਚੀ ਉਡਾਰੀਆਂ ਮਾਰਦੇ ਨੇ, ਪਰ ਕਿਸੇ ਕਾਰਨ ਵਸ਼ ਜਿਹੜੇ ਆ ਬਿਮਾਰ ਹੋ ਜਾਂਦੇ ਨੇ ਜਾਂ ਜ਼ਮੀਨ ਦੇ ਉੱਤੇ ਡਿੱਗ ਜਾਂਦੇ ਨੇ। ਉਹਨਾਂ ਦੀ ਸੇਵਾ ਦੇ ਲਈ ਇਹ ਜਿਹੜੇ ਦਾਨੀ ਸੱਜਣ ਨੇ ਉਹ ਨਿਸਵਾਰਥ ਸੇਵਾ ਕਰ ਰਹੇ ਨੇ। ਇਹ ਉਹ ਏਰੀਆ ਜਿੱਥੇ ਇਹਨਾਂ ਦੇ ਟ੍ਰੀਟਮੈਂਟ ਕੀਤੇ ਜਾਂਦੇ।
ਹਾਂਜੀ ਹਾਂਜੀ ਬਿਲਕੁਲ। ਇਹ ਜਿਹੜਾ ਹੈਗਾ, ਇਹ ਜਿਹੜਾ ਵੱਡਾ ਪਿੰਜਰਾ ਸਾਡਾ, ਇਹਦੇ ਵਿੱਚ ਜਿਹੜੇ ਬਿਮਾਰ ਪੰਛੀ ਆ ਉਹ ਇਹਦੇ ਵਿੱਚ ਰੱਖੀ ਦੇ ਆ। ਜਿਹੜੇ ਨੋਰਮਲ ਬਿਮਾਰੀ ਹੁੰਦੀ ਆ, ਜਿਹੜੇ ਕੋਈ ਜ਼ਿਆਦਾ ਬਿਮਾਰ ਹੈ ਉਹ ਅਸੀਂ ਫਿਰ ਆ ਸਾਡੇ ਸਿੰਗਲ ਪਿੰਜਰੇ ਬਣਾਏ ਹੋਏ ਆ, ਇਹਨਾਂ ਦੇ ਵਿੱਚ ਜਿੰਨੇ ਵੀ ਜ਼ਿਆਦਾ ਬਿਮਾਰ ਪੰਛੀ ਹੁੰਦੇ ਆ, ਇੰਜਰਡ ਪੰਛੀ ਹੁੰਦੇ ਆ, ਅਸੀਂ ਉਹ ਇਹਨਾਂ 'ਚ ਰੱਖਦੇ ਹਾਂ।
ਤੇ ਖਰਗੋਸ਼ ਵੀ ਰੱਖੇ ਹੋਏ,
ਇਹ ਖਰਗੋਸ਼ ਜੀ ਕੋਈ ਕਿਸੇ ਨੇ ਪਾਲੇ ਹੋਣੇ, ਨਹੀਂ ਸਾਂਭੇ ਗਏ, ਉਹ ਸਾਡੇ ਕੋਲ ਛੱਡ ਗਿਆ ਅਤੇ ਚਲੋ ਅਸੀਂ ਕਹਿੰਦੇ ਇੱਥੇ ਇਹਨਾਂ ਨੂੰ ਖਾਣਾ ਪੀਣਾ ਜਿਹੜਾ ਇਹਨਾਂ ਦਾ ਵਧੀਆ ਇਹਨਾਂ ਨੂੰ ਮਿਲਦਾ ਅਤੇ ਅੱਛੀ ਤਰ੍ਹਾਂ ਇਹ ਪਲ ਰਹੇ ਆ ਇੱਥੇ।
ਜੇ ਸਾਂਭ ਨਹੀਂ ਸਕਦੇ ਫਿਰ ਇਹਨਾਂ ਨੂੰ ਪੈਟ ਕਿਉਂ ਕਰਦੇ, ਇਹਨਾਂ ਨੂੰ ਪਾਲਦੇ ਕਿਉਂ ਨੇ?
ਇਹੀ ਚੀਜ਼ਾਂ ਦੇਖਣ ਵਾਲੀਆਂ ਜੀ। ਲੋਕ ਲੈ ਆਉਂਦੇ ਆ ਸ਼ੌਂਕ ਦੇ ਵਿੱਚ, ਜਦੋਂ ਨਹੀਂ ਸਾਂਭ ਪਾਉਂਦੇ ਫਿਰ ਉਹਨਾਂ ਨੂੰ ਛੱਡ ਦਿੰਦੇ ਆ। ਲੇਕਿਨ ਇਹ ਵੀ ਚਲੋ ਬੰਦੇ ਉਹ ਵੀ ਚ ਭਲੇ ਆ ਜਿਹੜੇ ਇੱਥੇ ਛੱਡ ਕੇ ਸਾਡੇ ਕੋਲ ਵੀ ਇਹਨਾਂ ਦੀ ਕੇਅਰ ਹੋ ਰਹੀ ਹੈ। ਜੇ ਉਵੇਂ ਛੱਡ ਦੇਣ ਤਾਂ ਹੋਰ ਦਿੱਕਤ ਹੋ ਜਾਂਦੀ।
ਜੀ। ਤੇ ਮੇਜਰ ਬਿਮਾਰੀਆਂ ਕੀ ਹੁੰਦੀਆਂ ਨੇ ਜਦ ਕੋਈ ਪੰਛੀ ਤੁਹਾਨੂੰ ਲੱਭਦਾ ਹੈ?
ਇਹਨਾਂ ਨੂੰ ਜੀ ਜਿਹੜੀਆਂ ਬਿਮਾਰੀਆਂ ਅਧਰੰਗ ਦੀ ਵੀ ਆ, ਦਾਣੇ ਨਿਕਲ ਜਾਂਦੇ ਆ, ਬਿਮਾਰ ਹੈ, ਇੰਜਰਡ ਆ। ਉਹ ਤੋਂ ਬਾਅਦ ਆ ਸਾਡੇ ਜਿਹੜੇ ਡਾਕਟਰ ਸਾਹਿਬ ਹੈ, ਇਹ ਵੀ ਤੁਹਾਨੂੰ ਦੱਸਣਗੇ ਇਹਦੇ ਬਾਰੇ, ਇਲਾਜ ਇਹ ਕਰਦੇ ਆ ਇਹਦੇ ਪੰਛੀਆਂ ਦਾ।
ਸਰ, ਬਹੁਤ ਵੱਡੀ ਸੇਵਾ ਤੁਹਾਡੀ ਵੀ ਹੈ। ਕੀ ਕੁਝ ਮੇਜਰ ਬਿਮਾਰੀਆਂ ਇਹਨਾਂ ਨੂੰ ਜਦ ਇਹ ਤੁਹਾਡੇ ਕੋਲ ਪਹੁੰਚਦੇ ਨੇ? ਸਿਰਫ ਕਬੂਤਰ ਨਹੀਂ, ਇਹਦੇ ਵਿੱਚ ਦੇਖ ਸਕਦੇ ਹੋ ਉਹ ਕ੍ਰੋ, ਹਾਂਜੀ, ਕ੍ਰੋ ਵੀ ਹੈ ਤੇ ਪੈਰਟ ਵੀ ਹੈ।
ਪੈਰਟ ਵੀ ਹੈ। ਕ੍ਰੋ ਨੂੰ ਤਾਂ ਜੀ ਕਰੰਟ ਲੱਗਿਆ ਸੀਗਾ, ਇਹ ਕੰਦਾ ਇਹਦਾ ਚੱਲਦਾ ਨਹੀਂਗਾ, ਠੀਕ ਹੈ ਜੀ, ਉਹਦੇ ਕਰਕੇ ਇਹਨੂੰ ਰੱਖਣਾ ਪਿਆ ਵਿਚਾਰੇ ਨੂੰ। ਹੁਣ ਕਿਤੇ ਬਾਹਰ ਛੱਡਾਂਗੇ ਤਾਂ ਉੱਦਾਂ ਬਿੱਲੀ ਨੇ ਕੁੱਤੇ ਨੇ ਮਾਰ ਦੇਣਾ ਇਹਨੂੰ, ਇਸ ਕਰਕੇ ਕਰਾਊ ਨੂੰ ਉਰੇ ਰੱਖਿਆ। ਜਿੰਨੀ ਕੁ ਸੇਵਾ ਹੋ ਰਹੀ ਹੈ ਵਿਚਾਰੇ ਦੀ ਕਰੀ ਜਾ ਰਹੇ ਆ ਜੀ। ਹੁਣ ਇਹ ਆਏ ਸੀਗੇ ਸਾਡੇ ਕੋਲ, ਇਹ ਦੇਖੋ, ਇਹ ਅਸੀਂ ਆਪ ਨਹੀਂ ਲਿਆਏ, ਜਿਵੇਂ ਕਿਸੇ ਨੇ ਆਪਣੇ ਘਰੇ ਰੱਖ ਲਏ, ਜੇ ਨਹੀਂ ਰੱਖੇ ਗਏ ਤਾਂ ਉਰੇ ਸਾਡੇ ਕੋਲ ਛੱਡ ਗਏ। ਜੈਸੇ ਵੀ ਪੰਛੀ ਆ ਰਹੇ ਆ ਜੀ, ਅਸੀਂ ਸੇਵਾ ਕਰੀ ਜਾ ਰਹੇ ਹਾਂ। ਹੁਣ ਇਹ ਵੀ ਸਾਡੇ ਕੋਲੋਂ ਬਾਹਰੋਂ ਹੀ ਆਇਆ ਜੀ। ਦੇਖੋ, ਬਾਕੀ ਜੋ ਕਰਤਾ ਧਰਤਾ ਹੈ ਨਾ ਜੀ ਉਰੇ ਦੇ।
ਆਹ ਕਿਹੜੀ ਸਪੀਸੀਜ਼ ਹੈ?
ਇਹ ਅਮਰੀਕਨ ਬਰਡ ਸਾਰੀ।
ਹਾਂਜੀ। ਆਪਣੇ ਇੰਡੀਆ ਦੇ ਵਿੱਚ ਪਾਏ ਜਾਂਦੇ ਨੇ ਜਾਂ ਸਪੈਸ਼ਲ ਕਿਸੇ ਸੀਜ਼ਨ ਦੇ ਵਿੱਚ ਆਉਂਦੇ ਨੇ?
ਨਹੀਂ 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 ਇੰਡੀਆ ਦੇ ਵਿੱਚ ਪਾਏ ਜਾਂਦੇ ਆ, ਪਰ ਇਹਨਾਂ ਨੂੰ ਸੀਜ਼ਨ ਦਰ ਸੀਜ਼ਨ ਨਾ ਜੀ ਇਹ ਰਹਿੰਦੇ ਆ। ਜਿਵੇਂ ਸਰਦੀਆਂ ਆ ਗਈ ਜੀ, ਸਰਦੀਆਂ ਜ਼ਿਆਦਾ ਤਾਂ ਇਹਨਾਂ ਨੇ ਮਰ ਜਾਣਾ, ਗਰਮੀ ਜ਼ਿਆਦਾ ਤਾਂ ਇਹਨਾਂ ਨੇ ਮਰ ਜਾਣਾ, ਮਤਲਬ ਟੈਂਪਰੇਚਰ ਮੇਨਟੇਨ ਕਰਦੇ ਆ ਬਸ ਉਹ, ਬਾਕੀ ਹੋਰ ਕੁਝ ਨਹੀਂ।
ਮੇਨਟੇਨ ਕਰਨਾ।
ਹੁਣ ਆਪਣੇ ਕੋਲ ਜਿਹੜਾ ਵੀ ਪੈਰਟ ਆ, ਕੋਈ ਵੀ ਚੀਜ਼ ਛੱਡ ਕੇ ਜਾਂਦੇ ਆ, ਚਲੋ ਆਪਾਂ ਤਾਂ ਸੇਵਾ ਕਰਨੀ ਆ ਜੀ।
ਇਹ ਤਾਂ ਜੋ ਕੁਦਰਤ ਨੇ ਰੱਖਿਆ ਸੀ, ਟਾਵਰ ਵੀ ਇਸ ਲਈ ਬਣਾਏ ਆ ਵੀ ਆਜ਼ਾਦ ਰਹਿਣ ਆਪਦੇ, ਜਦੋਂ ਖਾਣ ਪੀਣ ਆਪਦਾ ਜਿੱਥੇ ਮਰਜ਼ੀ ਘੁੰਮਣ ਫਿਰਨ, ਰਾਤ ਨੂੰ ਅੱਗੇ ਘਰਾਂ 'ਚ ਰਹਿਣ।
ਤੇ ਮੈਂ ਦੇਖ ਸਕਦਾ ਇਸ ਏਰੀਆ ਦੇ ਵਿੱਚ ਪ- ਪੰਛੀ ਕਾਫੀ ਜ਼ਿਆਦਾ ਨੇ।
ਬਹੁਤ ਕਾਫੀ ਹੈ ਜੀ, ਹਜ਼ਾਰਾਂ ਦੀ ਤਾਦਾਦ 'ਚ ਹੁੰਦੇ ਸਵੇਰੇ ਪਹਿਲੇ ਟਾਈਮ ਤਾਂ। ਉਦੋਂ ਬਾਅਦ ਸਾਰਾ ਦਿਨ ਦਾਣਾ ਪੈਂਦਾ ਜੀ, ਡੇਢ ਸੌ ਕਿਲੋ ਦਾਣਾ ਸਾਡਾ ਰੋਜ਼ ਦਾ ਲੱਗਦਾ, ਤੇ ਤੁਸੀਂ ਹਿਸਾਬ ਲਗਾ ਲਓ ਕਿੰਨੇ ਪੰਛੀ ਹੋਣਗੇ।
ਸ਼ਹਿਰ ਦੇ ਵਿੱਚ ਪ੍ਰਦੂਸ਼ਣ ਕਹਿ ਲਓ ਜਾਂ ਟਾਵਰਸ ਲੱਗ ਗਏ ਨੇ, ਇਸ ਤਰ੍ਹਾਂ ਇਹ ਪੰਛੀ ਜਿਹੜੇ ਆ, ਇਹਨਾਂ ਦੀ ਰੌਣਕ, ਚਹਿਲ ਪਹਿਲ, ਇਹ ਸਭ ਖਤਮ ਹੋ ਗਈ। ਇਸ ਦਾ ਕਾਰਨ ਇਹ ਹੈ ਕਿ ਜੇ ਜਿਸ ਤਰ੍ਹਾਂ ਅਸੀਂ ਲੋਕ ਹੀ ਹੈ, ਅਸੀਂ ਲੋਕ ਹੀ ਇਹਨਾਂ ਨੂੰ ਟਾਵਰ ਲਗਾ ਕੇ ਜਾਂ ਇਹਨਾਂ ਪੰਛੀਆਂ ਦੀ ਰੌਣਕ ਨੂੰ, ਚਹਿਲ ਮਹਿਲ ਨੂੰ ਬਰਬਾਦ ਕਰ ਰਹੇ ਆ। ਲੇਕਿਨ ਹੁਣ ਜਿਸ ਤਰ੍ਹਾਂ ਜੈਨ ਸਾਹਿਬ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਹਜ਼ਾਰਾਂ ਪੰਛੀ ਦਿਨ ਦੇ ਵਿੱਚ ਆ ਕੇ ਇੱਥੇ ਖਾਣਾ ਖਾਂਦੇ ਨੇ ਔਰ ਆਪਣਾ ਸ਼ਾਮ ਨੂੰ ਇੱਥੇ ਰਹਿਣ ਦਾ ਪ੍ਰ- ਪ੍ਰਬੰਧ ਹੈ, ਉਸ ਤਰ੍ਹਾਂ ਇਹ ਰਹਿੰਦੇ ਨੇ। ਉਸ ਤਰ੍ਹਾਂ ਅਗਰ ਹਰੇਕ ਆਦਮੀ ਦੀ ਸੋਚ ਬਦਲ ਜਾਵੇ ਤੇ ਮੈਂ ਕਹਤਾ ਉਹੀ ਸਮਾਂ ਫਿਰ ਮੁੜ ਵਾਪਸ ਆ ਜਾਏਗਾ।
ਸੋ ਦੇਖ ਸਕਦੇ ਹੋ ਤਸਵੀਰ। ਹਾਂਜੀ ਜੈਨ ਸਾਹਿਬ।
ਹੁਣ ਆ ਪਿਛਲੇ ਦਿਨਾਂ ਦੇ ਵਿੱਚ ਕਈ ਥਾਵਾਂ ਤੋਂ ਲੋਕਾਂ ਦੀਆਂ ਇਹ ਆ ਰਹੀਆਂ ਵੀ ਇਹ ਟਾਵਰ ਅਸੀਂ ਬਣਵਾਉਣਾ ਚਾਹੁੰਦੇ ਤੇ ਬਣ ਸਕਦੇ ਆ। ਤਿੰਨ ਚਾਰ ਜਣਿਆਂ ਦੀ ਰਿਕੁਆਇਰਮੈਂਟ ਸਾਡੇ ਕੋਲ ਆਈ ਆ ਆ ਪਿਛਲੇ ਤਿੰਨਾਂ ਚਾਰਾਂ ਦਿਨਾਂ 'ਚ ਹੀ। ਲੋਕ ਇੱਕ ਯੂਪੀ ਤੋਂ ਵੀ ਬੰਦੇ ਆਏ, ਗੋਬਿੰਦ ਤੋਂ ਧਾਮ, ਉਹਨਾਂ ਨੇ ਆ ਕੇ ਇੱਥੇ ਦੇਖਿਆ ਤਾਂ ਉਹਨਾਂ ਦਾ ਫੋਨ ਆਇਆ ਜੀ ਅਸੀਂ ਬਣਾਉਣਾ ਚਾਹੁੰਦੇ ਹਾਂ। ਇੰਝ ਹੀ ਦੋ ਤਿੰਨ ਜਣਿਆਂ ਦਾ ਹੋਰ। ਅਸੀਂ ਤਾਂ ਕਹਿੰਦੇ ਬਹੁਤ ਖੁਸ਼ੀ ਦੀ ਗੱਲ ਹੈ ਜਿਹੜੀ ਅਸੀਂ ਚੇਨ ਚਲਾਈ ਹੋਈ ਹੈ, ਇਹ ਚੇਨ ਨੂੰ ਅੱਗੇ ਲੋਕ ਦੇਖ ਦੇਖ ਕੇ ਬਣਵਾਉਣ ਔਰ ਅਸੀਂ ਉਹਨਾਂ ਦੀ ਜੋ ਹੈਲਪ ਕਰ ਸਕਦੇ ਹਾਂ ਉਹਦੇ ਵਿੱਚ ਅਸੀਂ ਕਰਾਂਗੇ ਹਰ ਬੰਦੇ ਲਈ।
ਇਹ ਜਿਹੜੀ ਚੇਨ ਹੈ, ਇਹ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਕਹਿੰਦੇ ਚੱਲੇ ਜੀ, ਥਾਂ ਥਾਂ ਤੇ ਬਣਨ, ਔਰ ਕਾਫੀ ਥਾਵਾਂ ਤੇ ਬਣ ਵੀ ਚੁੱਕਿਆ ਟਾਵਰ ਪੰਜਾਬ 'ਚ ਵੀ। ਉਹਨਾਂ ਨੂੰ ਅਸੀਂ ਦੇਖ ਕੇ ਅਸੀਂ ਵੀ ਕਾਰੀਗਰ ਭੇਜ ਕੇ ਉੱਥੇ ਉਹਨਾਂ ਦੇ ਬਣਵਾ ਕੇ ਦਿੱਤੇ ਆ।
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਉਹ ਅਮਰੀਕਨ ਸਪੀਸੀਜ਼ ਨੇ ਬਰਡਸ ਦੀਆਂ, ਤੇ ਅ, ਇਹ ਉਹ ਖਰਗੋਸ਼ ਨੇ ਜਿਨ੍ਹਾਂ ਨੂੰ ਲੋਕਾਂ ਨੇ ਜਿਹੜੇ ਘਰਾਂ ਦੇ ਵਿੱਚ ਜ਼ਰੂਰ ਪਾਲੇ, ਬਟ ਬਾਅਦ ਦੇ ਵਿੱਚ ਇਹਨੂੰ ਅਬੈਂਡਨ ਕਰਤਾ, ਇਹਨੂੰ ਛੱਡਤਾ, ਤੇ ਉਹਨਾਂ ਦੇ ਟ੍ਰੀਟਮੈਂਟ ਇਸ ਥਾਂ ਤੇ ਕੀਤੇ ਜਾ ਰਹੇ ਨੇ। ਤੇ ਸਪੈਸ਼ਲ ਜਿਹੜੇ ਆ ਕੇਜ ਨੇ, ਇਹਨਾਂ ਦੇ ਵਿੱਚ ਉਹ ਪੰਛੀ ਨੇ ਜੋ ਅ, ਹੱਦ ਤੋਂ ਜ਼ਿਆਦਾ ਜਿਹੜੇ ਆ ਬਿਮਾਰ ਨੇ, ਜਿਨ੍ਹਾਂ ਦੀ ਕੰਡੀਸ਼ਨ ਵੱਧ ਤੋਂ ਕ੍ਰਿਟੀਕਲ ਹੈ। ਤੇ ਇੱਕ ਤਸਵੀਰ ਮੈਂ ਦਿਖਾਊਂਗਾ, ਦੇਖ ਸਕਦੇ ਹੋ ਇਸ ਅ, ਇਹ ਤਸਵੀਰ ਜ਼ਰੂਰ ਤੁਹਾਨੂੰ ਦੇਖਣ ਨੂੰ ਅ, ਮਿਲਦੀ ਹੋਣੀ ਹੈ ਸੜਕ ਦੇ ਉੱਤੇ। ਕਈ ਵਾਰ ਜਿਹੜੇ ਕਬੂਤਰ ਹੁੰਦੇ ਨੇ ਨਾ, ਆਪਣੀ ਨੈਕ ਨੂੰ ਮੋਲਡ ਕਰ ਲੈਂਦੇ ਨੇ, ਤੇ ਇਹ ਕਾਫੀ ਜਿਹੜੀ ਹੈ ਕ੍ਰਿਟੀਕਲ ਕੰਡੀਸ਼ਨ ਮੰਨੀ ਜਾਂਦੀ ਹੈ। ਪਰ ਐਵੇਂ ਹੀ ਇਹ ਜਿਹੜਾ ਵੱਡਾ ਕੇਜ ਹੈ, ਜਿਹਦੇ ਵਿੱਚ ਜਿਹੜੇ ਆ ਕਾਫੀ ਜ਼ਿਆਦਾ ਉਹ ਪੰਛੀ ਰੱਖੇ ਹੋਏ ਨੇ ਜਿਨ੍ਹਾਂ ਦੀ ਹਾਲਤ ਅ, ਗੰਭੀਰ ਤਾਂ ਹੈ ਬਟ ਉਨੀ ਕੁ ਵੀ ਨਹੀਂ। ਤੇ ਅ, ਜਦ ਇਹ ਠੀਕ ਹੋ ਜਾਂਦੇ ਨੇ, ਇਹਨਾਂ ਨੂੰ ਜਿਹੜਾ ਹੈ ਅ, ਮੁੜ ਇਹਨਾਂ ਨੂੰ ਖੁੱਲੇ ਆਸਮਾਨ ਦੇ ਵਿੱਚ ਉਡਾਰੀਆਂ ਮਾਰਨ ਦੇ ਲਈ ਆਜ਼ਾਦ ਕਰ ਦਿੱਤਾ ਜਾਂਦਾ ਹੈ। ਸੋ ਬਹੁਤ ਹੀ ਸੋਹਣਾ ਜਿਹੜਾ ਇਹ ਉਪਰਾਲਾ ਹੈ, ਅ, ਜੈਨ ਸਾਹਿਬ ਦੇ ਵੱਲੋਂ ਕੀਤਾ ਗਿਆ ਹੈ, ਤੇ ਨਾਲ ਹੀ ਜਿਹੜਾ ਇਹ, ਅ, ਇਹ ਸਟਰਕਚਰ ਬਣਾਇਆ ਗਿਆ ਹੈ ਜਿਹਦੇ ਵਿੱਚ ਅ, ਬਾਰਾਂ ਹਜ਼ਾਰ ਦੇ ਕਰੀਬ ਜਿਹੜੇ ਆ ਪੰਛੀ ਦੇ ਰਹਿਣ ਦਾ ਜਿਹੜਾ ਹੈ ਆਸਰਾ ਉਹਨਾਂ ਦੇ ਵੱਲੋਂ ਬਣਾਇਆ ਗਿਆ ਹੈ। ਤੇ ਅਸੀਂ ਵੀ ਇਹੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਘਰਾਂ ਦੀ ਛੱਤ ਦੇ ਉੱਤੇ ਪੰਛੀਆਂ ਵਾਸਤੇ ਪਾਣੀ ਦੇ ਡੋਂਗੇ ਤੇ ਜਿਹੜੇ ਆ ਦਾਣੇ ਜ਼ਰੂਰ ਰੱਖਣ, ਤਾਂ ਕਿ ਜਿਹੜੇ ਉਹ ਬੇਜ਼ੁਬਾਨ ਨੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਦਾ ਅ, ਭੋਜਨ ਦਾ ਪ੍ਰਬੰਧ ਉਹਨਾਂ ਦੇ ਲਈ ਜਿਹੜਾ ਹੈ ਹੋ ਸਕੇ। ਸੋ ਅਸੀਂ ਆਸ ਕਰਦੇ ਹਾਂ ਸਾਨੂੰ ਤੁਹਾਨੂੰ ਅੱਜ ਦੀ ਕਵਰੇਜ ਪਸੰਦ ਆਈ ਹੋਣੀ ਹੈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਵੋ ਤੇ ਜੁੜੇ ਰਹੋ Ludhiana Live ਦੇ ਨਾਲ। ਲੁਧਿਆਣਾ ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।